ਪਾਠ 10ਵਾਂ, ਵਿਰਾਸਤ-ਏ-ਖਾਲਸਾ ਦੀ ਯਾਤਰਾ। ਉਦੇਸ਼: ਬੱਚਿਆਂ ਨੂੰ ਸਿੱਖ ਇਤਿਹਾਸ ਅਤੇ Punjabi ਸੱਭਿਆਚਾਰ ਨਾਲ ਜੋੜਨਾ। ਜਿਉਂ ਹੀ ਪੀਟੀ ਵਾਲੇ ਸਰ ਨੇ ਸੀਟੀ ਵਜਾਈ, ਸਾਰੇ ਬੱਚੇ ਆਪਣਾ ਆਪਣਾ ਸਮਾਨ ਸੰਭਾਲਦੇ ਹੋਏ ਬੱਸ ਅੱਗੇ ਕਤਾਰ ਬਣਾ ਕੇ ਖੜ੍ਹੇ ਹੋ ਗਏ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖਣ ਵਾਲੀ ਸੀ। ਵੀਡੀਓ ਕੋਚ ਬੱਸਾਂ ਕੀਤੀਆਂ ਗਈਆਂ ਸਨ ਤਾਂ ਕਿ ਸਫ਼ਰ ਆਰਾਮ ਨਾਲ ਹੋ ਸਕੇ। ਬਾਲ ਦਿਵਸ ਦੇ ਮੌਕੇ ਤੇ ਬੱਚਿਆਂ ਨੇ ਇਸ ਵਾਰ ਵਿਰਾਸਤ-ਏ-ਖਾਲਸਾ ਦੇਖਣ ਦੀ ਆਗਿਆ ਮੰਗੀ ਸੀ ਤੇ ਉਹਨਾਂ ਦੀ ਇਹ ਮੰਗ ਮੁੱਖ ਅਧਿਆਪਕ ਜੀ ਨੇ ਪ੍ਰਵਾਨ ਕਰ ਲਈ ਸੀ ਤੇ ਅੱਜ ਉਹ ਦਿਨ ਆ ਗਿਆ ਸੀ। ਸਾਰੇ ਆਪਣੇ ਆਪਣੇ ਮਿੱਤਰਾਂ ਨਾਲ ਸੀਟ ਤੇ ਬੈਠਣ ਲਈ ਜੋੜੀਆਂ ਬਣਾ ਕੇ ਕਤਾਰਾਂ ਵਿੱਚ ਖੜ੍ਹੇ ਹੋਏ ਸਨ। ਅਧਿਆਪਕ ਨੇ ਸਭ ਦੀ ਹਾਜ਼ਰੀ ਲਈ ਅਤੇ ਇੱਕ ਇੱਕ ਕਰਕੇ ਬੱਚੇ ਬੱਸ ਵਿੱਚ ਚੜ੍ਹਨ ਲੱਗੇ। ਇਸ ਕੰਮ ਨੂੰ ਲਗਭਗ 15 ਮਿੰਟ ਲੱਗੇ। ਅਸੀਂ 40 ਵਿਦਿਆਰਥੀ ਸੀ ਅਤੇ 4 ਅਧਿਆਪਕ। ਵਿਰਾਸਤ-ਏ-ਖਾਲਸਾ ਸਾਡੇ ਸ਼ਹਿਰ ਤੋਂ 200 ਕਿਲੋਮੀਟਰ ਦੀ ਵਿੱਥ ਤੇ ਸੀ। 8 ਵਜੇ ਦੇ ਕਰੀਬ ਬੱਸ ਵਿਰਾਸਤ-ਏ-ਖਾਲਸਾ ਲਈ ਰਵਾਨਾ ਹੋਈ ਅਤੇ 12 ਕੁ ਵਜੇ ਦੇ ਕਰੀਬ ਅਸੀਂ ਵਿਰਾਸਤ-ਏ-ਖਾਲਸਾ ਦੇ ਮੁੱਖ ਦਰਵਾਜ਼ੇ ਤੇ ਸੀ। ਅਸੀਂ ਸਾਰੇ ਬੱਚੇ ਬੜੇ ਉਤਸ਼ਾਹ ਨਾਲ ਬੱਸ ਤੋਂ ਹੇਠਾਂ ਉਤਰੇ ਅਤੇ ਅਧਿਆਪਕ ਦੇ ਕਹਿਣ ਅਨੁਸਾਰ ਕਤਾਰ ਵਿੱਚ ਖੜ੍ਹੇ ਹੋ ਗਏ। ਅਧਿਆਪਕ ਨੇ ਇੱਕ ਵਾਰ ਫੇਰ ਹਾਜ਼ਰੀ ਲਈ ਅਤੇ ਅੰਦਰ ਜਾਣ ਲਈ ਪਾਸ ਲੈਣ ਲਈ ਕਤਾਰ ਵਿੱਚ ਲੱਗ ਗਏ। ਪਾਸ ਮਿਲਣ ਉਪਰੰਤ ਅਸੀਂ ਜਿਉਂ ਹੀ ਅੰਦਰ ਪ੍ਰਵੇਸ਼ ਕੀਤਾ, ਸਾਡੇ ਕੰਨਾਂ ਵਿੱਚ ਲੋਕ ਗੀਤਾਂ ਦੇ ਸੁਰੀਲੇ ਬੋਲ ਪਏ। ਸੱਜੇ ਹੱਥ ਸ਼ੁਰੂ ਹੁੰਦਿਆਂ ਹੀ DAV school ਦੀ ਬਿਲਡਿੰਗ ਦੀ ਚਿੱਤਰਕਾਰੀ ਨਜ਼ਰ ਆਈ। Punjabi ਗਾਣਿਆਂ ਅਤੇ ਜ਼ਮੀਂਦਾਰਾਂ ਢਾਬੇ ਵਰਗੇ ਚਿੱਤਰਾਂ ਨੂੰ ਦੇਖ ਕੇ ਇੰਜ ਮਹਿਸੂਸ ਹੋਇਆ ਜਿਵੇਂ ਅਸੀਂ ਉਸ ਢਾਬੇ ਵਿੱਚ ਬੈਠ ਕੇ ਖਾਣਾ ਖਾ ਰਹੇ ਹਾਂ। ਪੂਰਾ ਇਤਿਹਾਸ ਤਸਵੀਰਾਂ ਅਤੇ ਕਲਾਕ੍ਰਿਤੀ ਨਾਲ ਇਵੇਂ ਪੇਸ਼ ਕੀਤਾ ਹੋਇਆ ਸੀ ਕਿ ਸਾਨੂੰ ਹੋਸ਼ ਹੀ ਨਾ ਰਹੀ ਕਿ ਅਸੀਂ ਇਸ ਨੂੰ ਵੇਖਣ ਆਏ ਹਾਂ ਜਾਂ ਅਸੀਂ ਇਸ ਵਿੱਚ ਜਿਉਂਦੇ ਜਾਗਦੇ ਹਾਂ। ਅਸੀਂ ਇਸ ਨੂੰ ਦੇਖਣ ਵਿੱਚ ਇੰਨੇ ਗੁਆਚ ਗਏ ਕਿ ਨਾ ਭੁੱਖ ਅਤੇ ਨਾ ਹੀ ਪਾਣੀ ਦੀ ਪਿਆਸ ਲੱਗੀ। ਪਹਿਲੇ ਪੜਾਅ ਵਿੱਚ 14 ਗੈਲਰੀਆਂ ਨੂੰ ਦੇਖਣ ਦੌਰਾਨ ਪੰਜਾਬ ਦਾ ਸੱਭਿਆਚਾਰ, 10 ਗੁਰੂ ਸਾਹਿਬਾਨਾਂ ਦਾ ਇਤਿਹਾਸ ਪੂਰਾ ਜੀ ਲਿਆ। ਚਾਰੋਂ ਅਧਿਆਪਕਾਂ ਕੋਲ 10-10 ਬੱਚੇ ਵੰਡੇ ਹੋਏ ਸਨ, ਜਿਹੜੇ ਨਾਲ-ਨਾਲ ਸਾਡੇ ਕੀਤੇ ਗਏ ਸਵਾਲਾਂ ਦੇ ਜਵਾਬ ਦੇ ਰਹੇ ਸਨ। ਕਿਸੇ ਬੱਚੇ ਨੇ ਕੋਈ ਵੀ ਸ਼ਰਾਰਤ ਨਹੀਂ ਕੀਤੀ। ਸਾਨੂੰ ਪਹਿਲਾ ਪੜਾਅ ਦੇਖਦਿਆਂ 45 ਕੁ ਮਿੰਟ ਲੱਗ ਗਏ। ਫਿਰ ਅਸੀਂ ਦੂਜੇ ਪੜਾਅ ਵਿੱਚ ਸ਼ਾਮਲ ਹੋਏ। ਇਸ ਵਿੱਚ ਬਾਬਾ ਬੰਦਾ ਬਹਾਦਰ ਤੋਂ ਲੈ ਕੇ ਭਾਰਤ ਦੀ ਆਜ਼ਾਦੀ ਤੱਕ ਪੰਜਾਬ ਦੇ ਅਮੀਰ ਅਤੇ ਗੌਰਵਸ਼ਾਲੀ ਇਤਿਹਾਸ ਨੂੰ ਦਰਸਾਇਆ ਗਿਆ ਹੈ। ਇਸ ਨੂੰ ਦਰਸਾਉਣ ਲਈ ਹਸਤਕਲਾ ਅਤਿ ਆਧੁਨਿਕ ਮਲਟੀਮੀਡੀਆ ਤਕਨਾਲੋਜੀ ਦਾ ਪੂਰਾ ਸਹਿਯੋਗ ਸੀ। 3D ਤਕਨੀਕ ਸਮੇਤ ਆਲਾ ਦਰਜੇ ਦੇ ਆਡੀਓ ਅਤੇ ਵੀਡੀਓ ਦੁਆਰਾ ਕੀਤੀ ਪੇਸ਼ਕਸ਼ ਨਾਲ ਤਾਂ ਚਾਰ ਚੰਨ ਲੱਗ ਗਏ। ਸਾਰੇ ਬੱਚੇ ਜਿੱਥੇ ਇੱਕ ਅਲੌਕਿਕ ਦ੍ਰਿਸ਼ ਦੇਖਦੇ ਜਾ ਰਹੇ ਸਨ, ਉੱਥੇ ਅਧਿਆਪਕਾਂ ਨੂੰ ਵੀ ਆਪਣੇ ਸਵਾਲਾਂ ਦੀ ਝੜੀ ਨਾਲ ਪੂਰਾ ਭਿਗੋਇਆ ਹੋਇਆ ਸੀ।
ਉਹ ਸਾਡੇ ਸਾਰੇ ਬੱਚਿਆਂ ਦੀ ਉਤਸੁਕਤਾ ਅਤੇ ਉਤਸ਼ਾਹ ਨੂੰ ਦੇਖ ਕੇ ਇਹ ਮਹਿਸੂਸ ਕਰ ਰਹੇ ਸਨ ਕਿ ਅਸੀਂ ਇੱਥੇ ਆ ਕੇ ਬੱਚਿਆਂ ਦੇ ਮਨੋਰੰਜਨ ਕਰਵਾਉਣ ਦੇ ਨਾਲ-ਨਾਲ ਉਹਨਾਂ ਨੂੰ ਸਿੱਖ ਇਤਿਹਾਸ ਅਤੇ ਆਜ਼ਾਦੀ ਦੇ ਸੰਗਰਾਮ ਨਾਲ ਪੂਰਾ ਜੋੜ ਦਿੱਤਾ ਹੈ। ਸਾਡੇ ਅਧਿਆਪਕ ਨੇ ਦੱਸਿਆ ਕਿ ਜਿੱਥੇ ਇਹ ਪੰਜਾਬ ਦੀ ਅਮੀਰ ਵਿਰਾਸਤ ਉੱਤੇ ਝਾਤ ਪਾਉਂਦਾ ਹੈ, ਉੱਥੇ ਇਹ ਸ਼ਾਂਤੀ ਅਤੇ ਭਾਈਚਾਰੇ ਦਾ ਸੰਦੇਸ਼ ਵੀ ਦਿੰਦਾ ਹੈ। ਇਹ Punjabi ਸੱਭਿਆਚਾਰ ਦਾ ਖਜ਼ਾਨਾ ਮੰਨਿਆ ਜਾਂਦਾ ਹੈ। ਗੁਰੂ ਸਾਹਿਬਾਨਾਂ ਨੇ ਜਿਹੜਾ ਅਮੁੱਲ ਸੁਨੇਹਾ ਸਮੁੱਚੀ ਮਨੁੱਖਤਾ ਨੂੰ ਦਿੱਤਾ ਸੀ, ਉਹ ਸੈਲਾਨੀਆਂ ਨੂੰ ਦਿਲੋਂ ਪ੍ਰੇਰਿਤ ਕਰਦਾ ਹੈ। ਸਾਡੇ ਅਧਿਆਪਕਾਂ ਨੇ ਇਹ ਮਹਿਸੂਸ ਕੀਤਾ ਕਿ ਅਸੀਂ ਬੱਚਿਆਂ ਨੂੰ ਵਿੱਦਿਅਕ ਟੂਰ ਤੇ ਲੈ ਕੇ ਆਏ ਹਾਂ, ਪਰ ਬੱਚੇ ਤਾਂ ਪੂਰਾ ਇਤਿਹਾਸ ਦੇ ਗਵਾਹ ਹੀ ਬਣ ਗਏ ਹਨ। ਬਾਹਰ ਆ ਕੇ ਅਸੀਂ ਚੁੱਪਚਾਪ ਖਾਣਾ ਖਾਧਾ ਅਤੇ ਬੱਸ ਤੇ ਚੜ੍ਹ ਗਏ। ਸਾਰੇ ਬੱਚੇ ਆਪਣਾ ਅਨੁਭਵ ਇੱਕ ਦੂਜੇ ਨਾਲ ਸਾਂਝਾ ਕਰ ਰਹੇ ਸਨ ਕਿ ਅਸੀਂ ਸਿੱਖ ਇਤਿਹਾਸ ਕਿਤਾਬਾਂ ਵਿੱਚ ਪੜ੍ਹਿਆ ਸੀ, ਇਹ ਅਸਲ ਵਿੱਚ ਕਿੰਨਾ ਕੁਝ ਆਪਣੇ ਵਿੱਚ ਸਮਾਈ ਬੈਠਾ ਹੈ। ਵਿਰਾਸਤ-ਏ-ਖਾਲਸਾ ਨੂੰ ਦੇਖਣ ਤੋਂ ਬਾਅਦ ਪਤਾ ਲੱਗਾ। ਤਕਰੀਬਨ 8 ਕੁ ਵਜੇ ਅਸੀਂ ਸਕੂਲ ਪਹੁੰਚੇ। ਸਾਰੇ ਬੱਚਿਆਂ ਦੇ ਮਾਪੇ ਇੰਤਜ਼ਾਰ ਵਿੱਚ ਖੜ੍ਹੇ ਸਨ। ਅਧਿਆਪਕਾਂ ਨਾਲ ਅਸੀਂ ਹਰ ਸਾਲ ਬਾਲ ਦਿਵਸ ਤੇ ਵੱਖ-ਵੱਖ ਦੇਖਣਯੋਗ ਥਾਵਾਂ ਤੇ ਜਾਂਦੇ ਹਾਂ, ਪਰ ਇਹ ਯਾਤਰਾ ਸਾਡੇ ਦਿਲਾਂ ਤੇ ਜੋ ਛਾਪ ਛੱਡ ਕੇ ਗਈ, ਉਹ ਅਭੁੱਲ ਹੈ। ਕੀ ਸਿੱਖਿਆ? ਸਿੱਖ ਇਤਿਹਾਸ ਅਤੇ Punjabi ਸੱਭਿਆਚਾਰ ਬਾਰੇ ਜਾਣਕਾਰੀ।